ਵਾਹਿਗੁਰੂ ਜੀ ਰਿਸ਼ਤਾ ਜੀ ਘਰੇਲੂ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਜੀ ਸਾਹਨੀ, 2006 ਦਾ ਜਨਮ, 5 ਫੁੱਟ 3 ਹਾਈਟ ਹੈ, ਲੜਕੀ ਬਹੁਤ ਸੋਹਣੀ ਸੁਨੱਖੀ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ 10ਵੀਂ ਪਾਸ, ਕਨਵੈਂਟ ਸਕੂਲ ਦੇ ਵਿੱਚੋਂ ਕੀਤੀ ਸਟੱਡੀ, ਠੀਕ ਹੈ ਜੀ। ਘਰੇਲੂ ਹੈ ਔਰ ਇਹਨਾਂ ਦਾ ਡਿਵੋਰਸ ਹੋਇਆ ਪਿਆ, ਲੜਕਾ ਨਸ਼ੇ ਕਰਦਾ ਸੀ। ਸੋ ਇੱਕ ਭਰਾ ਹੈ ਜੀ ਜੋ ਅਨਮੈਰਿਡ ਹੈ, ਏਰੀਆ ਲੁਧਿਆਣਾ। ਲੜਕਾ ਚਾਹੀਦਾ ਵਧੀਆ ਤੇ ਵੈਸ਼ਨੂ ਹੋਵੇ, ਆਪਣਾ ਕੰਮਕਾਜ ਵਧੀਆ ਕਰਦਾ ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਅੰਮ੍ਰਿਤਸਰ ਤੋਂ ਲੜਕੇ ਦਾ ਜੀ, ਰਾਧਾ ਸੁਆਮੀ ਪਰਿਵਾਰ ਤੋਂ ਬਿਲੋਂਗ ਕਰਦਾ ਜੀ, ਨਾਮ ਸਿੰਘ, 1996 ਦਾ ਜਨਮ, ਪ੍ਰਜਾਪਤ ਘੁਮਿਆਰ ਨੇ ਔਰ ਲੜਕਾ ਸ਼ੁੱਧ ਵੈਸ਼ਨੂ ਹੈ, ਪਰਿਵਾਰ ਪੂਰਾ। ਕੱਦ ਹੈ ਜੀ 5 ਫੁੱਟ 9 ਇੰਚ, ਏਰੀਆ ਅੰਮ੍ਰਿਤਸਰ, ਪਲੱਸ 2 ਕੀਤੀ ਮੈਡੀਕਲ ਦੇ ਵਿੱਚ, ਪਲੱਸ ਇਹਨਾਂ ਨੇ ਕੀਤੀ ਡੀ ਫਾਰਮੇਸੀ ਔਰ ਡਿਪਲੋਮਾ ਕੀਤਾ ਰੇਡੀਓਲੋਜੀ ਵਿੱਚ। ਇਹਨਾਂ ਦਾ ਆਪਣਾ ਮੈਡੀਕਲ ਸਟੋਰ ਹੈ ਵਿਦ ਕਲੀਨਿਕ ਔਰ CTMR the job ਵੀ ਕਰਦੇ ਆ ਜੀ। ਇੱਕ ਭਰਾ ਜੋ ਡਾਕਟਰ ਹੈ। ਲੜਕੀ ਚਾਹੀਦੀ ਹੈ ਜੀ ਜਿਹੜੀ ਮੈਡੀਕਲ ਲਾਈਨ ਦੀ ਹੋਵੇ, ਏਰੀਆ ਅੰਮ੍ਰਿਤਸਰ ਤੋਂ 50 ਕਿਲੋਮੀਟਰ ਤੱਕ ਕਰ ਲੈਣਗੇ, ਠੀਕ ਹੈ। ਔਰ ਸੇਮ ਕਾਸਟ ਔਰ ਦੂਸਰੀ ਕਾਸਟ, ਠੀਕ ਹੈ, ਸੰਪਰਕ ਕਰ ਸਕਦੇ ਆ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਜੱਟ ਸਿੱਖ ਲੜਕੀ ਦਾ, ਨਾਮ ਸਿੰਘ ਸੰਧੂ ਨੇ, 1992 ਦਾ ਜਨਮ, 5 ਫੁੱਟ 5 ਹਾਈਟ ਹੈ, 12ਵੀਂ ਪਾਸ ਨੇ, ਕੰਮ ਕਰਦੇ ਜੀ ਫਾਰਮਿੰਗ ਦਾ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮਮੇਕਰ, ਦੋ ਭਰਾ ਤੇ ਇੱਕ ਭੈਣ ਜੋ ਵਿਆਹੀ ਹੋਈ ਹੈ। ਏਰੀਆ ਜੀ ਗੁਰਦਾਸਪੁਰ। ਲੜਕੀ ਚਾਹੀਦੀ ਹੈ ਘਰੇਲੂ ਤੇ ਜੱਟ ਸਿੱਖ ਫੈਮਿਲੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ ਚੁੰਨੀ ਚੜਾਵਾ, ਸੋ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਘਰੇਲੂ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਵਾਲੀਆ ਹੈਗੇ ਨੇ, ਵੈਸ਼ਨੋ ਪਰਿਵਾਰ ਹੈ, 1997 ਦਾ ਜਨਮ, 5 ਫੁੱਟ 5 ਹਾਈਟ ਹੈ, BA ਪਾਸ ਔਰ ਕਾਸਟ ਹੈ ਜੀ ਆਹਲੂਵਾਲੀਆ। ਘਰੇਲੂ ਹੈ ਜੀ ਲੜਕੀ, ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਜੋ ਕੁਆਰਾ ਹੈ। ਏਰੀਆ ਜੀ ਮੁਕੇਰੀਆਂ। ਲੜਕਾ ਚਾਹੀਦਾ ਵਧੀਆ ਹੋਵੇ, ਇੰਡੀਆ ਔਰ NRI ਦੋਨੋਂ ਸੰਪਰਕ ਕਰ ਸਕਦੇ ਜੀ ਇਹਨਾਂ ਨੂੰ। ਵਾਹਿਗੁਰੂ ਜੀ ਰਿਸ਼ਤਾ ਜੀ ਸਿੰਗਲ ਸਨ ਦਾ, ਬਿਜ਼ਨਸਮੈਨ ਹੈ ਜੀ ਔਰ ਨਾਮ ਹਾਈਡ ਰੱਖਿਆ ਗਿਆ ਜੀ ਕੁਮਾਰ ਨੇ, 89 ਦਾ ਜਨਮ, 5 ਫੁੱਟ 7 ਹਾਈਟ ਹੈ, ਕਾਸਟ ਹੈ ਜੀ ਖੱਤਰੀ। ਪੜ੍ਹਾਈ ਇਹਨਾਂ ਦੀ ਪਲੱਸ 2 ਕੀਤੀ, plus diploma in computer science ਔਰ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਮੋਬਾਈਲ ਸ਼ਾਪ ਓਨਰ ਨੇ, ਠੀਕ ਹੈ। ਇੱਕ ਭੈਣ ਜੋ ਵਿਆਹੀ ਹੋਈ ਹੈ। ਏਰੀਆ ਜੀ ਇਹਨਾਂ ਦਾ ਕਾਲਾ ਸੰਘੀਆਂ, ਜ਼ਿਲ੍ਹਾ ਕਪੂਰਥਲਾ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੇ ਦਾ, ਨਾਮ ਸਿੰਘ, ਡਿਵੋਰਸ ਹੋਇਆ ਜੀ, 36 ਸਾਲ ਦੀ ਉਮਰ ਹੈ, ਕਾਸਟ ਰਾਮਗੜ੍ਹੀਆ ਮਿਸਤਰੀ, ਕੰਮ ਕਰਦੇ ਜੀ ਕਾਰਪੈਂਟਰ ਦਾ, ਵਧੀਆ ਆਮਦਨ ਹੈ ਜੀ। ਭੈਣ ਤੇ ਭਰਾ ਦੋਵੇਂ ਵਿਆਹੇ ਹੋਏ ਹਨ। ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਹੈ ਘਰੇਲੂ, ਸਿੰਪਲ ਮੈਰਿਜ, ਨੋ ਡਿਮਾਂਡ। ਵਧੇਰੇ ਜਾਣਕਾਰੀ ਲਈ ਤੁਸੀਂ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਰਾਧਾ ਸੁਆਮੀ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ, ਕਾਸਟ ਖੱਤਰੀ ਅਰੋੜਾ ਨੇ, 1987 ਦਾ ਜਨਮ, 5 ਫੁੱਟ 4 ਹਾਈਟ ਹੈ, GNM staff nurse ਨੇ ਔਰ ਏਰੀਆ ਜੀ ਅੰਬਾਲਾ। ਮਾਤਾ ਜੀ ਨੇ ਜੋ ਹੋਮਮੇਕਰ ਨੇ, ਦੋ ਭੈਣਾਂ ਵਿਆਹੀਆਂ ਹੋਈਆਂ ਨੇ, ਇੱਕ ਭਰਾ ਅਨਮੈਰਿਡ। ਲੜਕਾ ਚਾਹੀਦਾ ਜੋ ਵਧੀਆ ਤੇ ਵੈਸ਼ਨੋ ਹੋਵੇ, ਅੰਬਾਲਾ ਵਾਲਿਆਂ ਨੂੰ ਪਹਿਲ ਹੈ ਜੀ ਔਰ ਲੜਕਾ ਨੌਕਰੀ ਜਾਂ ਫਿਰ ਆਪਣਾ ਕਾਰੋਬਾਰ ਕਰਦਾ ਹੋਵੇ। ਵਾਹਿਗੁਰੂ ਜੀ ਰਿਸ਼ਤਾ ਜੀ ਅੰਮ੍ਰਿਤਸਰ ਤੋਂ ਰਾਮਗੜ੍ਹੀਆ ਲੜਕੇ ਦਾ, ਨਾਮ ਸਿੰਘ, 1994 ਦਾ ਜਨਮ ਹੈ ਜੀ, ਗੋਤ ਹੈ ਜੀ ਸੱਗੂ, ਪਲੱਸ 2 ਪਾਸ ਨੇ, ਪਲੱਸ ਇਹਨਾਂ ਨੇ ITI ਕੀਤੀ ਹੋਈ ਹੈ ਇਨ ਏਅਰ ਕੰਡੀਸ਼ਨਰ ਦੇ ਵਿੱਚ। ਕੱਦ ਹੈ ਜੀ 5 ਫੁੱਟ 4 ਇੰਚ, ਇਹਨਾਂ ਦੀ ਆਪਣੀ ਦੁਕਾਨ ਹੈ ਜੀ ਏਅਰ ਕੰਡੀਸ਼ਨਰ ਰਿਪੇਅਰ ਦੀ, ਵਧੀਆ ਆਮਦਨ ਹੈ।
ਪਿਤਾ ਜੀ ਨੇ ਪਰਿਵਾਰ ਦੇ ਵਿੱਚ, ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ। ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ very well settled businessman single son ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ, ਜਨਮ 1995, ਕਾਸਟ ਹੈ ਜੀ ਮੇਅਰ ਰਾਜਪੂਤ। ਲੜਕਾ ਬਹੁਤ ਸੋਹਣਾ ਸੁਨੱਖਾ ਜੀ, ਸ਼ੋਰਟ ਟਾਈਮ ਡਿਵੋਰਸ ਹੋਇਆ ਇਹਨਾਂ ਦਾ, 5 ਫੁੱਟ 10 ਹਾਈਟ ਹੈ, ਏਰੀਆ ਜੀ ਮੋਹਾਲੀ ਔਰ ਸਟੱਡੀ ਇਹਨਾਂ ਨੇ ਕੀਤੀ diploma in computer hardware engineering ਦੇ ਵਿੱਚ ਔਰ ਬਿਜ਼ਨਸ ਹੈ ਜੀ ਰੀਅਲ ਏਸਟੇਟ, ਪਲੱਸ ਤਿੰਨ YouTube channel ਵੀ ਨੇ ਇਹਨਾਂ ਦੇ ਆਪਣੇ। ਪਿਤਾ ਜੀ ਵੀ ਰੀਅਲ ਏਸਟੇਟ ਦਾ ਵਰਕ ਕਰਦੇ ਨੇ, ਮਾਤਾ ਜੀ ਹੋਮ ਮੇਕਰ ਔਰ ਲੜਕੀ ਚਾਹੀਦੀ ਹੈ ਜੀ ਸਿੰਪਲ ਤੇ ਘਰੇਲੂ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੇ ਦਾ, ਸਿੰਗਲ ਸਨ ਨੇ, ਨਾਮ ਹਾਈਡ ਰੱਖਿਆ ਗਿਆ ਜੀ, ਖੱਤਰੀ ਕਾਸਟ ਇਹਨਾਂ ਦੀ, 1993 ਦਾ ਜਨਮ, 5 ਫੁੱਟ 3 ਹਾਈਟ ਹੈ, ਲੜਕਾ ਵੀ ਬਹੁਤ ਸੋਹਣਾ ਸੁਨੱਖਾ ਜੀ, ਏਰੀਆ ਜੀ ਫਿਰੋਜ਼ਪੁਰ ਔਰ ਸਟੱਡੀ ਹੈ ਜੀ ਇਹਨਾਂ ਦੀ ਗ੍ਰੈਜੂਏਸ਼ਨ, ਕੰਮ ਕਰਦੇ ਜੀ working as a marketing field work ਵਿੱਚ ਔਰ ਵਧੀਆ ਆਮਦਨ ਹੈ ਜੀ ਇਹਨਾਂ ਦੀ। ਪਿਤਾ ਜੀ ਜਿਹੜੇ ਹੈਗੇ ਨੇ ਕਮਿਸ਼ਨ ਏਜੰਟ ਹੈਗੇ ਨੇ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ, ਇੱਕ ਮੈਰਿਡ ਇੱਕ ਅਨਮੈਰਿਡ ਔਰ ਲੜਕੀ ਚਾਹੀਦੀ ਹੈ ਜੀ ਜੋ ਵਧੀਆ ਸੁਭਾਅ ਦੀ ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, 1999 ਦਾ ਜਨਮ ਹੈ, ਕੈਨੇਡਾ, ਠੀਕ ਹੈ ਜੀ, 5 ਫੁੱਟ ਹਾਈਟ ਹੈ, ਬੀਐਸਸੀ ਨਰਸਿੰਗ ਕਰਦੀ ਪਈ ਕੀਤੀ ਹੋਈ ਹੈ, ਠੀਕ ਹੈ ਜੀ, ਔਰ ਕਾਸਟ ਹੈ ਜੀ ਐਸਸੀ ਰਵਿਦਾਸੀ ਆਦਿ ਧਰਮੀ, ਠੀਕ ਹੈ ਜੀ, ਔਰ ਵਰਕ ਵੀ ਇਹਨਾਂ ਦਾ ਨਰਸ ਹੀ ਹੈਗੇ ਨੇ ਕੈਨੇਡਾ ਦੇ ਵਿੱਚ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਦੋ ਭਰਾ ਨੇ, ਇੱਕ ਵਿਆਹਿਆ ਹੋਇਆ ਫੋਰਨ ਪੀਆਰ ਹੈ, ਠੀਕ ਹੈ ਜੀ, ਇੱਕ ਇੰਡੀਆ ਦੇ ਵਿੱਚ ਔਰ ਲੜਕਾ ਚਾਹੀਦਾ ਜੀ ਜੋ ਕੈਨੇਡਾ ਦੇ ਵਿੱਚ ਪੀਆਰ ਹੋਏ। ਫਗਵਾੜਾ, ਨਕੋਦਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਵਾਲਿਆਂ ਨੂੰ ਪਹਿਲ ਹੈ ਜੀ, ਜ਼ਰੂਰ ਸੰਪਰਕ ਕਰਨਾ। ਰਿਸ਼ਤੇ ਜੀ ਵਾਹਿਗੁਰੂ ਜੀ ਲੜਕੇ ਦਾ, ਨਾਮ ਸਿੰਘ, ਜੱਟ ਸਿੱਖ ਨੇ ਔਰ 1997 ਦਾ ਜਨਮ, 5 ਫੁੱਟ 6 ਹਾਈਟ ਹੈ ਜੀ, ਲੜਕਾ ਵੀ ਬਹੁਤ ਸੋਹਣਾ ਹੈ ਔਰ ਗ੍ਰੈਜੂਏਸ਼ਨ ਕੀਤੀ ਹੋਈ, ਕੰਮ ਕਰਦੇ ਜੀ ਵੇਅਰ ਹਾਊਸ ਇੰਚਾਰਜ ਨੇ, ਪ੍ਰਾਈਵੇਟ ਨੌਕਰੀ ਕਰਦੇ ਨੇ। ਪਿਤਾ ਜੀ ਨੇ ਜੋ ਮੈਨੇਜਰ ਨੇ ਲਿਮਟਿਡ ਫਰਮ ਦੇ ਵਿੱਚ, ਮਾਤਾ ਜੀ ਹੋਮ ਮੇਕਰ ਨੇ, ਇੱਕ ਛੋਟਾ ਭਰਾ ਜੋ ਸਟੱਡੀ ਕਰਦਾ ਪਿਆ ਫੋਰਨ ਦੇ ਵਿੱਚ, ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਹੈ ਜੀ ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ, ਕੱਦ 5 ਫੁੱਟ 6 ਤੋਂ ਅਬਵ ਹੋਵੇ, ਠੀਕ ਹੈ ਜੀ। ਨੋ ਡਿਮਾਂਡ, ਕਿਉਂਕਿ ਲੜਕਾ ਉੱਚਾ ਲੰਬਾ ਹੈਗਾ ਵਾ, ਸੋ ਲੜਕੀ ਵੀ ਉੱਚੀ ਲੰਬੀ ਚਾਹੀਦੀ ਹੈ ਜੀ ਇਹਨਾਂ ਨੂੰ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ ਜੀ, ਇਹਨਾਂ ਦਾ ਆਪਣਾ ਰੈਸਟੋਰੈਂਟ ਹੈਗਾ ਵਾ, ਨਾਮ ਸਿੰਘ ਚੀਮਾ, 1990 ਦਾ ਜਨਮ ਹੈ ਜੀ, ਬਹੁਤ ਸੋਹਣਾ ਸੁਨੱਖਾ ਲੜਕਾ, ਸਰਦਾਰ ਹੈ, 5 ਫੁੱਟ 8 ਹਾਈਟ ਹੈ ਜੀ, ਏਰੀਆ ਖੰਨਾ। ਸਟੱਡੀ ਇਹਨਾਂ ਨੇ ਕੀਤੀ ਬੀਐਸਸੀ ਹੋਟਲ ਮੈਨੇਜਮੈਂਟ ਵਿੱਚ ਔਰ ਕੰਮ ਕਰਦੇ ਜੀ, ਇਹਨਾਂ ਦਾ ਆਪਣਾ ਬਿਜ਼ਨਸ ਹੈ, ਵਧੀਆ ਆਮਦਨ ਹੈ ਜੀ। ਪਿਤਾ ਜੀ ਦਾ ਡੇਅਰੀ ਫਰਮ ਹੈ ਔਰ ਮਾਤਾ ਜੀ ਹੋਮ ਮੇਕਰ। ਲੜਕੀ ਚਾਹੀਦੀ ਹੈ ਜੀ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਇਹਨਾਂ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਅੰਮ੍ਰਿਤਸਰ ਤੋਂ ਰਿਸ਼ਤਾ ਜੀ, ਲੜਕਾ ਅਨਮੈਰਿਡ ਹੈ, ਨਾਮ ਸਿੰਘ, 1981 ਦਾ ਜਨਮ ਹੈ, ਅਰੋੜਾ ਟੱਕਰ ਹੈ ਜੀ ਔਰ 5 ਫੁੱਟ 5 ਹਾਈਟ ਹੈ, ਵੈਸ਼ਨੋ ਹੈ ਜੀ ਲੜਕਾ, ਬੀਐਸਸੀ IT ਕੀਤੀ ਹੋਈ, ਪਲੱਸ ਕੰਪਿਊਟਰ ਹਾਰਡਵੇਅਰ ਡਿਪਲੋਮਾ ਵੀ ਕੀਤਾ ਔਰ ਇਹਨਾਂ ਦਾ ਆਪਣਾ ਐਜੂਕੇਸ਼ਨ ਸੈਂਟਰ ਹੈਗਾ ਜੀ। ਮਾਤਾ ਜੀ ਦੀ ਔਰ ਪਿਤਾ ਜੀ ਦੋਵੇਂ ਹੀ ਨਹੀਂ ਹਨ, ਦੋ ਵੱਡੇ ਭਰਾ ਮੈਰਿਡ ਨੇ ਔਰ ਦੋਵੇਂ ਹੀ ਅਲੱਗ-ਅਲੱਗ ਰਹਿੰਦੇ ਨੇ। ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ। ਵਧੇਰੇ ਜਾਣਕਾਰੀ ਲਈ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, 1987 ਦਾ ਜਨਮ ਹੈ ਜੀ, 5 ਫੁੱਟ 2 ਹਾਈਟ ਹੈ, ਏਰੀਆ ਜੀ ਕਪੂਰਥਲਾ ਭੁਲੱਥ ਔਰ ਕੰਮ ਕਰਦੇ ਜੀ ਸਰਕਾਰੀ ਪ੍ਰਿੰਸੀਪਲ ਨੇ, ਕਾਸਟ ਮਜਬੀ ਸਿੱਖ ਹੈ ਜੀ ਔਰ ਪਿਤਾ ਜੀ ਸ਼ਾਪਕੀਪਰ ਨੇ, ਦੋ ਭਰਾ, ਇੱਕ ਵਿਆਹਿਆ ਹੋਇਆ ਹੈ ਔਰ ਲੜਕਾ ਚਾਹੀਦਾ ਜੋ ਕ੍ਰਿਸਚਨ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ। ਕ੍ਰਿਸਚਨ ਵਾਲੇ ਕ੍ਰਿਸਚੀਅਨ ਲੜਕੇ ਹੀ ਸੰਪਰਕ ਕਰਨ। ਵਾਹਿਗੁਰੂ ਜੀ ਰਿਸ਼ਤਾ ਜੀ ਆਸਟ੍ਰੇਲੀਆ PR ਲੜਕੇ ਦਾ ਜੀ, ਬਿਲਕੁਲ ਵੈਸ਼ਨੋ ਹੈ ਜੀ ਲੜਕਾ, ਨਾਮ ਹਾਈਡ ਰੱਖਿਆ ਗਿਆ ਜੀ ਸ਼ਰਮਾ, 1994 ਦਾ ਜਨਮ ਹੈ ਜੀ, ਕਾਸਟ ਹੈ ਜੀ ਸਰਸਵਤ ਬ੍ਰਾਹਮਣ, ਬਿਲਕੁਲ ਵੈਸ਼ਨੋ, ਮੈਲਬੌਰਨ ਵਿੱਚ ਰਹਿੰਦੇ ਜੀ ਆਸਟ੍ਰੇਲੀਆ ਦੇ ਵਿੱਚ। ਕੱਦ ਹੈ ਜੀ 5 ਫੁੱਟ 7 ਇੰਚ ਔਰ ਬੀਟੈਕ ਕੀਤੀ ਹੋਈ ਹੈ, ਵਰਕ ਕਰਦੇ ਪਏ ਜੀ ਆਸਟ੍ਰੇਲੀਆ ਦੇ ਵਿੱਚ ਹੀ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਇੱਕ ਵੱਡੀ ਸਿਸਟਰ ਹੈ ਜੋ ਮੈਰਿਡ ਹੈ ਔਰ ਵੈਲ ਸੈਟਲਡ ਹੈ ਜੀ ਆਸਟ੍ਰੇਲੀਆ ਦੇ ਵਿੱਚ ਹੀ। ਔਰ ਪੇਰੈਂਟਸ ਜੋ ਪਟਿਆਲੇ ਦੇ ਵਿੱਚ ਰਹਿੰਦੇ ਆ ਜੀ। ਔਰ ਲੜਕੀ ਚਾਹੀਦੀ ਹੈ ਜੀ, ਪਹਿਲੀ ਗੱਲ ਤਾਂ ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਅਗਰ ਲੜਕੀ ਆਸਟ੍ਰੇਲੀਆ ਤੋਂ ਹੈ ਤਾਂ ਬਿਲਕੁਲ ਵੈਸ਼ਨੋ ਹੋਵੇ, ਠੀਕ ਹੈ। ਜੇਕਰ ਪੰਜਾਬ ਤੋਂ ਹੈ ਤਾਂ ਵੈਲ ਐਜੂਕੇਟਿਡ ਹੋਵੇ ਔਰ ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਤਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਬੈਲਜੀਅਮ ਦੇ ਵਿੱਚ ਨੈਸ਼ਨੈਲਿਟੀ ਹੈ ਇਹਨਾਂ ਦੇ ਕੋਲ, ਸਿਟੀਜ਼ਨ ਨੇ, ਠੀਕ ਹੈ ਜੀ। ਆਪਣੇ ਦੋ ਸਟੋਰ ਵੀ ਨੇ ਔਰ ਨਾ ਇਹਨਾਂ ਨੂੰ ਕੋਈ ਕਾਸਟ ਇਸ਼ੂ ਵੀ ਨਹੀਂ ਹੈਗਾ। ਨਾਮ ਹੈ ਜੀ ਸਿੰਘ, 1985 ਦਾ ਜਨਮ, ਸਿੰਘ ਸਿੱਖ ਲੁਬਾਣਾ ਨੇ, 5 ਫੁੱਟ 9 ਹਾਈਟ ਹੈ, ਆਪਣਾ ਬਿਜ਼ਨਸ ਹੈ ਜੀ, ਦੋ ਸਟੋਰ ਨੇ ਬੈਲਜੀਅਮ ਦੇ ਵਿੱਚ ਹੀ। ਦੋ ਭਰਾ ਨੇ, ਦੋਵੇਂ ਵਿਆਹੇ ਹੋਏ ਨੇ, ਇੱਕ ਇਟਲੀ, ਇੱਕ USA। Area ਜੀ ਜਲੰਧਰ। ਔਰ ਲੜਕੀ ਚਾਹੀਦੀ ਹੈ ਜੀ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਲੜਕੀ ਦੀ ਉਮਰ 26 ਤੋਂ 33 ਸਾਲ ਦੇ ਵਿੱਚ ਹੋਵੇ, ਖਾਨਦਾਨੀ ਹੋਵੇ, ਵਧੀਆ ਸੁਭਾਅ ਦੀ ਹੋਵੇ, ਚਾਹੇ ਗਰੀਬ ਪਰਿਵਾਰ ਤੋਂ ਹੋਵੇ, ਨੋ ਡਿਮਾਂਡ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਰਾਮਗੜ੍ਹੀਆ ਕਾਸਟ ਹੈ ਜੀ, ਮੰਕੂ ਨੇ, ਜਨਮ 1984, 5 ਫੁੱਟ 3 ਹਾਈਟ ਹੈ, ਐਮਏ ਕੀਤੀ ਪਲੱਸ ਆਈਟੀਆਈ ਡਿਪਲੋਮਾ ਕੀਤਾ ਆਫ ਡਰੈਸ ਮੇਕਿੰਗ ਦਾ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਏਰੀਆ ਜੀ ਮੋਰਿੰਡਾ, ਜ਼ਿਲ੍ਹਾ ਰੋਪੜ। ਲੜਕਾ ਚਾਹੀਦਾ ਵਧੀਆ ਤੇ ਵੈਸ਼ਨੋ। ਵਧੇਰੇ ਜਾਣਕਾਰੀ ਲਈ ਇਹਨਾਂ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਸਰਕਾਰੀ ਨੌਕਰੀ ਕਰਦੀ ਹੈ ਜੀ, ਨਾਮ ਕੌਰ, 1993 ਦਾ ਜਨਮ, 5 ਫੁੱਟ 2 ਹਾਈਟ ਹੈ ਜੀ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੈ। ਲੜਕੀ ਨੇ ਐਮਟੈਕ ਔਰ ਬੀਟੈਕ, ਐਮਟੈਕ ਕੀਤੀ ਹੋਈ ਹੈ। ਏਰੀਆ ਜੀ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਲੜਕਾ ਚਾਹੀਦਾ ਵੈਲ ਸੈਟਲਡ ਹੋਵੇ, ਸਮਰਾਲਾ ਏਰੀਆ ਵਾਲੇ ਹੀ ਇਹਨਾਂ ਨੂੰ ਸੰਪਰਕ।
ਵਾਹਿਗੁਰੂ ਜੀ ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਵੈਲ ਸੈਟਲਡ ਹੈ ਜੀ, ਮਨਚੰਦਾ ਨੇ ਖੱਤਰੀ, 1996 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਗ੍ਰੈਜੂਏਸ਼ਨ ਕੀਤੀ ਹੋਈ ਹੈ ਔਰ ਐਸੋਸੀਏਟ ਰਿਲੇਸ਼ਨਸ਼ਿਪ ਮੈਨੇਜਰ ਨੇ HDFC ਵਿੱਚ। ਪਿਤਾ ਜੀ ਦੀ ਗਰੋਸਰੀ ਦੀ ਸ਼ਾਪ ਹੈ, ਮਾਤਾ ਜੀ ਹੋਮ ਮੇਕਰ, ਇੱਕ ਛੋਟਾ ਭਰਾ ਤੇ ਭੈਣ। ਏਰੀਆ ਜੀ ਫਿਰੋਜ਼ਪੁਰ। ਲੜਕੀ ਚਾਹੀਦੀ ਹੈ, ਮੰਗਲੀਕ ਹੋਵੇ, ਇਹਨਾਂ ਜ਼ਰੂਰ ਸੰਪਰਕ।